ਮੇਰੇ ਨਾਲ ਚੈਨਲ ਤੇ ਜੁੜ ਚੁੱਕੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ 2025 ਦਾ ਜਿਹੜਾ ਪਹਿਲਾ ਇਸ਼ਤਿਹਾਰ ਜਾਰੀ ਕਰ ਦਿੱਤਾ ਗਿਆ ਹੈਗਾ, ਜਿਸ ਦੇ ਵਿੱਚ ਨਾਇਬ ਤਹਿਸੀਲਦਾਰ, ਆਡਿਟ ਅਫਸਰ ਤੇ ਇੰਸਪੈਕਟਰ ਆਡਿਟ ਦੀਆਂ ਕੁੱਲ 151 ਅਸਾਮੀਆਂ ਦੀ ਜਿਹੜੀ ਹੈਗੀ ਹੈ ਮੰਗ ਕੀਤੀ ਗਈ ਹੈ। ਨਾਇਬ ਤਹਿਸੀਲਦਾਰ ਦੀਆਂ ਅਸਾਮੀਆਂ ਦੀ ਕੁੱਲ ਗਿਣਤੀ 11 ਹੈ, ਆਡਿਟ ਅਫਸਰ ਦੀ 3 ਹੈ ਤੇ ਇੰਸਪੈਕਟਰ ਆਡਿਟ ਦੀ 135 ਹੈ। ਇਹ ਜਿਹੜੀਆਂ ਸਾਰੀਆਂ ਅਸਾਮੀਆਂ, ਇਹ ਗਰੁੱਪ ਬੀ ਦੇ ਅਧੀਨ ਆਉਂਦੀਆਂ। ਆਪਾਂ ਇਹਨਾਂ ਦੀ ਕੈਟਾਗਰੀ ਵਾਈਜ਼ ਗੱਲ ਕਰਾਂਗੇ, ਕਿਉਂਕਿ ਜਦੋਂ ਤੁਸੀਂ ਅਪਲਾਈ ਕਰਦੇ ਹੋ, ਸਭ ਤੋਂ ਪਹਿਲਾਂ ਕੈਟਾਗਰੀਜ਼ ਦੇ ਅਨੁਸਾਰ ਤੁਹਾਨੂੰ ਆਈਡੀਆ ਹੋ ਜਾਂਦਾ ਕਿ ਤੁਸੀਂ ਕਿਸ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ ਤੇ ਤੁਹਾਡੇ ਰਿਲੇਟਡ ਇਹਦੇ ਵਿੱਚ ਕਿੰਨੀਆਂ ਅਸਾਮੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਨਾਇਬ ਤਹਿਸੀਲਦਾਰ ਦੀ। ਇਹਦੇ 'ਚ ਐਕਸ ਸਰਵਿਸਮੈਨ ਜਨਰਲ ਦੀਆਂ ਕੁੱਲ ਚਾਰ ਪੋਸਟਾਂ ਹੈਗੀਆਂ, ਜਿਹਦੇ ਵਿੱਚੋਂ ਦੋ ਜਿਹੜੀਆਂ ਹੈਗੀਆਂ ਇਸਤਰੀਆਂ ਲਈ ਰਾਖਵੀਂ ਹੈ। Ex serviceman SC M and B ਦੀਆਂ ਦੋ ਹੈਗੀਆਂ। Ex serviceman SC R and O ਦੀ ਇੱਕ ਅਸਾਮੀ ਹੈ। ਐਕਸ ਸਰਵਿਸਮੈਨ BC ਦੀਆਂ ਦੋ ਅਸਾਮੀ ਹੈ। ਸਪੋਰਟਸ ਜਨਰਲ ਦੀ ਇੱਕ ਅਸਾਮੀ ਹੈ, ਉਹ ਇੱਕ ਅਸਾਮੀ ਜਿਹੜੀ ਹੈਗੀ ਇਸਤਰੀ ਲਈ ਰਾਖਵੀਂ ਹੈ। ਸਪੋਰਟਸ SC M and B ਦੀ ਇੱਕ ਅਸਾਮੀ ਹੈ। ਤੇ ਅੱਗੇ ਜੇ ਆਪਾਂ ਫਿਜ਼ੀਕਲ ਹੈਂਡੀਕੈਪਟ ਦੀ ਗੱਲ ਕਰੀਏ, ਉਹ ਵੀ ਇੱਕ ਅਸਾਮੀ ਹੈ। ਫਿਜ਼ੀਕਲ ਹੈਂਡੀਕੈਪਟ ਜਿਹੜੇ ਹੀਅਰਿੰਗ ਇੰਪੇਅਰ ਹੁੰਦੇ, ਉਹਨਾਂ ਦੀ ਵੀ ਇੱਕ ਅਸਾਮੀ ਹੈ। ਇਸ ਤਰ੍ਹਾਂ ਕੁੱਲ ਇਹ ਜਿਹੜੀਆਂ 13 ਅਸਾਮੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਜਿਹੜੀਆਂ ਅਸਾਮੀਆਂ ਇਸਤਰੀਆਂ ਦੇ ਲਈ ਰਾਖਵੀਂ ਹੈ। ਅੱਗੇ ਆਪਾਂ ਗੱਲ ਕਰਾਂਗੇ ਆਡਿਟ ਅਫਸਰ ਦੀ। ਇਹਦੀਆਂ ਕੁੱਲ ਤਿੰਨ ਅਸਾਮੀਆਂ ਹੈਗੀਆਂ। ਇਹਦੇ ਵਿੱਚ ਜਨਰਲ ਲਈ ਇੱਕ ਹੈਗੀ, ਐਕਸ ਸਰਵਿਸਮੈਨ ਜਨਰਲ ਲਈ ਇੱਕ ਹੈ, ਫਿਜ਼ੀਕਲ ਹੈਂਡੀਕੈਪਟ ਵਿਜ਼ੂਅਲੀ ਇੰਪੇਅਰਡ ਦੀ ਇੱਕ। ਇਹਦੇ ਵਿੱਚ ਜਿਹੜੀ ਇਸਤਰੀਆਂ ਲਈ ਕੋਈ ਰਾਖਵੀਂ ਨਹੀਂ ਹੈ। ਅੱਗੇ ਨਿਰੀਖਕ ਪੜਤਾਲ ਆ ਗਏ, ਇੰਸਪੈਕਟਰ ਆਡਿਟ। ਇਹਦੀਆਂ ਕੁੱਲ ਜਿਹੜੀਆਂ ਹੈਗੀਆਂ 135 ਅਸਾਮੀਆਂ ਹੈਗੀਆਂ, ਜਿਹਦੇ ਵਿੱਚ ਜਨਰਲ ਦੀਆਂ 27 ਹੈ, ਜਿਨ੍ਹਾਂ ਦੇ ਵਿੱਚੋਂ ਇਸਤਰੀਆਂ ਲਈ 7 ਰਾਖਵੀਂ ਹੈ। SC M and B ਦੀਆਂ 7 ਹੈ, ਜਿਨ੍ਹਾਂ ਚੋਂ ਇਸਤਰੀਆਂ ਲਈ 3 ਰਾਖਵੀਂ ਹੈ। SC R and O ਦੀਆਂ 7 ਹੈ, ਉਹਦੇ ਵਿੱਚੋਂ ਦੋ ਜਿਹੜਾ ਇਸਤਰੀਆਂ ਲਈ ਰਾਖਵੀਂ ਹੈ। BC ਦੀਆਂ 6 ਹੈ, ਜਿਨ੍ਹਾਂ ਵਿੱਚੋਂ ਦੋ ਅਸਾਮੀਆਂ ਇਸਤਰੀਆਂ ਲਈ ਰਾਖਵੀਂ ਹੈ। ਅੱਗੇ ਆਪਾਂ ਐਕਸ ਸਰਵਿਸਮੈਨ ਜਨਰਲ ਦੀ ਗੱਲ ਕਰੀਏ, ਇਹਦੀਆਂ ਕੁੱਲ ਜਿਹੜੀਆਂ 22 ਅਸਾਮੀਆਂ, ਜਿਨ੍ਹਾਂ ਵਿੱਚੋਂ 4 ਜਿਹੜੀਆਂ ਇਸਤਰੀਆਂ ਲਈ ਰਾਖਵੀਂ ਹੈ। Ex serviceman SC M and B ਦੀਆਂ 4 ਹੈ। Ex serviceman SC R and O ਦੀਆਂ 3 ਹੈ। ਐਕਸ ਸਰਵਿਸਮੈਨ BC ਦੀਆਂ 8 ਹੈ। ਜਿਹੜਾ ਸਪੋਰਟਸ ਕੋਟਾ ਜਨਰਲ ਚ ਆ ਜਾਂਦਾ, ਉਹਦੇ ਵਿੱਚ ਕੁੱਲ ਜਿਹੜੀਆਂ 20 ਅਸਾਮੀਆਂ, ਜਿਨ੍ਹਾਂ ਚੋਂ ਇੱਕ ਇਸਤਰੀਆਂ ਲਈ ਰਾਖਵੀਂ ਹੈ। ਸਪੋਰਟਸ SC ਦੇ ਵਿੱਚ ਕੁੱਲ 5 ਹੈਗੀਆਂ। ਸਪੋਰਟਸ SC R and O ਦੀਆਂ 4 ਹੈ। ਫਿਜ਼ੀਕਲ ਹੈਂਡੀਕੈਪਟ ਵਿਜ਼ੂਅਲੀ ਇੰਪੇਅਰਡ ਦੀਆਂ 4 ਹੈ। ਫਿਜ਼ੀਕਲ ਹੈਂਡੀਕੈਪਟ ਹੀਅਰਿੰਗ ਇੰਪੇਅਰਡ ਦੀਆਂ ਜਿਹੜੀਆਂ ਹੈਗੀਆਂ 4 ਹੈ। ਫਿਜ਼ੀਕਲ ਹੈਂਡੀਕੈਪਟ ਆਰਥੋ ਦੀ ਜਿਹੜੀ ਹੈਗੀ ਹੈ ਇੱਕ ਅਸਾਮੀ ਹੈ। ਇਕਨੋਮਿਕਲ ਵੀਕਰ ਸੈਕਸ਼ਨ ਦੀਆਂ 7 ਹੈ। ਇਸ ਤਰ੍ਹਾਂ ਜਿਹੜੀਆਂ ਹੈਗੀਆਂ ਕੁੱਲ 135 ਅਸਾਮੀ ਹੈਗੀਆਂ, ਜਿਨ੍ਹਾਂ ਦੇ ਵਿੱਚੋਂ 22 ਜਿਹੜੀਆਂ ਹੈਗੀਆਂ ਇਸਤਰੀਆਂ ਲਈ ਰਾਖਵੀਂ ਹੈ। ਆਪਾਂ ਜਿਹੜੇ ਰਾਖਵਾਂਕਰਨ ਸੰਬੰਧੀ ਜਿਹੜੀਆਂ ਇਹਨਾਂ ਦੀਆਂ ਹਦਾਇਤਾਂ, ਉਹਦੇ ਵਿੱਚ ਹੈਗਾ ਵੀ ਜਦੋਂ ਤੁਸੀਂ ਆਨਲਾਈਨ ਐਪਲੀਕੇਸ਼ਨ ਲਈ ਮਤਲਬ ਅਪਲਾਈ ਕਰਨਾ ਪੋਸਟ ਲਈ, ਤਾਂ ਉੱਥੇ ਜਿਹੜੀ ਉਮੀਦਵਾਰ ਆਪਣੀ ਸ਼੍ਰੇਣੀ ਆ ਉਹ ਪੂਰੇ ਧਿਆਨ ਨਾਲ ਫਿਲ ਕਰੇ। ਇਹਨਾਂ ਨੇ ਇਹਦੇ ਵਿੱਚ ਜਿਹੜਾ ਹੈਗਾ ਕੋਡ ਵੀ ਦੱਸੇ ਹੋਏ ਆ ਸਾਰੇ ਉਹਨਾਂ ਦੇ, ਉਹ ਕੋਡ ਨੂੰ ਧਿਆਨ ਨਾਲ ਸਿਲੈਕਟ ਕਰਨਾ ਹੁੰਦਾ, ਕਿਉਂਕਿ ਜਦੋਂ ਇੱਕ ਵਾਰ ਤੁਸੀਂ ਜਿਹੜੀ ਕੈਟਾਗਰੀ ਸਿਲੈਕਟ ਕਰ ਲਈ, ਉਹਨੂੰ ਕਿਸੇ ਵੀ ਹਾਲਾਤ ਦੇ ਵਿੱਚ ਜਿਹੜਾ ਹੈਗਾ ਚੇਂਜ ਨਹੀਂ ਕਰ ਸਕਦੇ। ਇਸ ਤੋਂ ਇਲਾਵਾ ਜਿਨ੍ਹਾਂ ਨੇ ਵੀ ਇਹਨੇ ਰਾਖਵਾਂਕਰਨ ਦਾ ਜਿਹੜਾ ਹੈਗਾ ਗਾ ਲਾਭ ਲੈਣਾ ਹੁੰਦਾ ਹੈਗਾ, ਕੋਈ ਵੀ SC ਹੈ, OBC ਹੈ, ਜੋ ਵੀ ਹੈ, ਉਹਨਾਂ ਕੋਲ ਜਿਹੜਾ ਹੈਗਾ ਇਹ ਪੰਜਾਬ ਦਾ ਵਸਨੀਕ ਹੋਣਾ ਜ਼ਰੂਰੀ ਹੈ ਤੇ ਜਿਹੜਾ ਇੱਕ ਸਰਟੀਫਿਕੇਟ ਹੁੰਦਾ, ਡੋਮਿਸਾਈਲ ਕਹਿ ਦਿੰਦੇ ਆ ਜਾਂ ਰੈਜ਼ੀਡੈਂਸ ਸਰਟੀਫਿਕੇਟ ਕਹਿ ਦਿੰਦੇ ਆ, ਉਹ ਵੀ ਹੋਣਾ ਜ਼ਰੂਰੀ ਹੈ। ਤੇ ਇਸ ਤੋਂ ਇਲਾਵਾ ਜਿਹੜੀ ਕੈਟਾਗਰੀ ਲਈ ਜਿਵੇਂ ਤੁਸੀਂ ਅਨੁਸੂਚਿਤ ਜਾਤੀ, ਪਛੜੀ ਸ਼੍ਰੇਣੀ ਜਾਂ ਜਿਹਦੇ ਲਈ ਵੀ ਅਪਲਾਈ ਕਰਦੇ ਹੋ, ਉਹਦਾ ਸਰਟੀਫਿਕੇਟ ਵੀ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਜਿਹੜਾ ਐਕਸ ਸਰਵਿਸਮੈਨ ਹੈਗਾ ਗਾ, ESM ਦੇ ਸੈਲਫ ਉਮੀਦਵਾਰਾਂ ਚੋਂ ਭਰੀਆਂ ਜਾਂਦੀਆਂ ਅਸਾਮੀਆਂ। ਜੇ ਉਹ ਉਮੀਦਵਾਰ ਉਪਲਬਧ ਨਾ ਹੋਣ ਤਾਂ ਇਹ ESM dependent ਉਮੀਦਵਾਰਾਂ ਚੋਂ ਜਿਹੜੀਆਂ ਅਸਾਮੀਆਂ ਭਰੀਆਂ ਜਾਂਦੀਆਂ। ਅੱਗੇ ਹੁਣ ਆਪਾਂ ਗੱਲ ਕਰਾਂਗੇ ਇਹਨਾਂ ਅਸਾਮੀਆਂ ਲਈ ਜਿਹੜੀ ਲੋੜੀਂਦੀ ਵਿੱਦਿਅਕ ਯੋਗਤਾ ਹੈ। ਪਹਿਲਾਂ ਗੱਲ ਕਰੀਏ ਨਾਇਬ ਤਹਿਸੀਲਦਾਰ ਦੀ, ਤਾਂ ਇਹਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਗ੍ਰੈਜੂਏਸ਼ਨ ਮੰਗੀ ਹੈ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। ਇਸ ਤੋਂ ਇਲਾਵਾ ਜਦੋਂ ਵਿਭਾਗ ਦੇ ਵਿੱਚ ਜਿਹੜਾ ਹੈਗਾ ਜੁਆਇਨਿੰਗ ਹੁੰਦੀ ਹੈ, ਤਾਂ ਇੱਕ ਜਿਹੜਾ ਵਿਭਾਗੀ ਐਗਜ਼ਾਮ ਵੀ ਹੁੰਦਾ, ਟ੍ਰੇਨਿੰਗ ਵੀ ਹੁੰਦੀ ਹੈ, ਉਹਦੇ ਵਿੱਚੋਂ ਜਿਹੜਾ ਗੁਜ਼ਰਨਾ ਪੈਂਦਾ ਜਿਹੜਾ, ਉਸ ਤੋਂ ਬਾਅਦ ਹੀ ਜਿਹੜੀ ਹੈਗੀ ਅੱਗੇ ਪੋਸਟਿੰਗ ਹੁੰਦੀ ਹੈ। ਅੱਗੇ ਆਡਿਟ ਅਫਸਰ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੀ ਹੈਗਾ CA ਜਾਂ MCom ਕੀਤੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਗਾ ਆਡਿਟ ਆਫ ਕਮਰਸ਼ੀਅਲ ਅਕਾਊਂਟ ਦਾ ਜਿਹੜਾ ਹੈਗਾ ਘੱਟੋ ਘੱਟ 3 ਸਾਲ ਦਾ ਤਜਰਬਾ ਹੋਣਾ ਜ਼ਰੂਰੀ ਹੈ। ਇਹਨਾਂ ਦਾ ਵੀ ਸੇਮ ਹੀ ਹੈ, ਜਿਹੜਾ ਵਿਭਾਗ ਦਾ ਹੈਗਾ ਅਪੁਆਇੰਟਮੈਂਟ ਤੋਂ ਬਾਅਦ ਜਿਹੜੀ ਹੈਗੀ ਹੈ ਕੋਈ ਟ੍ਰੇਨਿੰਗ ਹੈਗੀਆਂ ਡਿਪਾਰਟਮੈਂਟ ਦੀਆਂ, ਉਹ ਜਿਹੜੀਆਂ ਪੂਰੀਆਂ ਕਰਨੀਆਂ ਪੈਂਦੀਆਂ। ਅੱਗੇ ਆ ਗਿਆ ਜੀ ਨਿਰੀਖਕ ਪੜਤਾਲ, ਇੰਸਪੈਕਟਰ ਆਡਿਟ ਕਹਿ ਦਿੰਦੇ ਆ। ਇਹਦੇ ਲਈ ਜਿਹੜਾ ਹੈਗਾ BCom ਕੀਤੀ ਹੋਣੀ ਚਾਹੀਦੀ ਹੈ, ਘੱਟੋ ਘੱਟ ਸੈਕੰਡ ਡਿਵੀਜ਼ਨ ਦੇ ਵਿੱਚ ਹੋਵੇ। ਇਸ ਤੋਂ ਇਲਾਵਾ ਜਿਹੜਾ ਹੈਗਾ ਸਰਟੀਫਾਈਡ 120 ਘੰਟੇ ਦਾ ਜਿਹੜਾ ਕੰਪਿਊਟਰ ਕੋਰਸ ਵੀ ਕੀਤਾ ਹੋਣਾ ਚਾਹੀਦਾ। ਤੇ ਜਿਹੜਾ ਹੈਗਾ ਇੱਕ ਹੋਰ ਧਿਆਨ ਵਾਲੀ ਗੱਲ ਜਿਹੜੀ ਹੈਗੀ ਹੈ, ਜਿੰਨੀਆਂ ਵੀ ਇਹ ਅਸਾਮੀ ਹੈ, ਇਹਨਾਂ ਦੇ ਜਿਹੜੇ ਪੰਜਾਬ ਸਿਵਲ ਸਰਵਿਸ ਦੇ ਰੂਲ ਹੈ, ਉਹਨਾਂ ਦੀ ਉਹ ਹੈਗੀ ਆ, ਉਹਦੇ 'ਚ ਅਨੁਸਾਰ 10ਵੀਂ ਪੱਧਰ ਤੇ ਜਿਹੜੀ ਪੰਜਾਬੀ ਵਿਸ਼ਾ ਜਿਹੜਾ ਤੁਹਾਡਾ ਪਾਸ ਕੀਤਾ ਹੋਣਾ ਜ਼ਰੂਰੀ ਹੈ। ਤੇ ਇਸ ਤੋਂ ਪਹਿਲਾਂ ਇਹ ਵੀ ਧਿਆਨ ਰੱਖਣਾ ਵੀ ਜਿਹੜੀ ਤੁਹਾਡੀ ਵਿੱਦਿਅਕ ਯੋਗਤਾ ਹੈਗੀ ਹੈ, ਉਹ ਜਦੋਂ ਤੁਸੀਂ ਆਨਲਾਈਨ ਅਪਲਾਈ ਕਰ ਰਹੇ ਹੋ ਪੋਸਟ ਨੂੰ, ਤਾਂ ਉਹ ਤੋਂ ਜਿਹੜੀ ਪਹਿਲਾਂ ਤੁਹਾਡੇ ਜਿਹੜੇ ਸਰਟੀਫਿਕੇਟ ਉਹ ਜਾਰੀ, ਮਤਲਬ ਤੁਸੀਂ ਉਦੋਂ ਜਿਹੜੀ ਵਿੱਦਿਅਕ ਯੋਗਤਾ ਉਹ ਪੂਰੀ ਕਰ ਚੁੱਕੇ ਹੋ। ਅੱਗੇ ਆਪਾਂ ਤਨਖਾਹ ਦੀ ਗੱਲ ਕਰੀਏ ਤਾਂ ਜਿਹੜੀ ਹੈਗੀ ਹੈ ਨਾਇਬ ਤਹਿਸੀਲਦਾਰ ਇਹ ਲੈਵਲ 6 ਚ ਆਉਂਦੇ ਆ, ਜਿਹਦੀ ਬੇਸਿਕ ਹੈ ਜਿਹੜੀ ਉਹ 35,400 ਰਹੂਗੀ। ਆਡਿਟ ਅਫਸਰ ਦੀ ਵੀ, ਨਿਰੀਖਕ ਪੜਤਾਲ ਦੀ ਵੀ, ਤਿੰਨਾਂ ਦੀ ਜਿਹੜੀ ਤਨਖਾਹ ਇਹ 35,400 ਰਹੂਗੀ। ਤੇ ਉਹੀ ਜਿਹੜਾ ਹੈਗਾ ਪ੍ਰੋਬੇਸ਼ਨ ਹੁੰਦਾ, ਪ੍ਰੋਬੇਸ਼ਨ ਤੋਂ ਬਾਅਦ ਜਿਹੜੀ ਹੈਗੀ ਹੈ ਭੱਤਿਆਂ ਸਮੇਤ ਪੂਰੀ ਤਨਖਾਹ ਮਿਲਦੀ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਜਿਹੜੀਆਂ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਜਿਹੜੀ 1/1/25 ਨੂੰ ਜਿਹੜੀ ਕਿਸੇ ਵੀ ਉਮੀਦਵਾਰ ਦੀ ਉਮਰ ਜਿਹੜੀ 18 ਸਾਲ ਤੋਂ ਘੱਟ ਤੇ ਜਨਰਲ ਸ਼੍ਰੇਣੀ ਦੇ ਜਿਹੜੇ ਉਮੀਦਵਾਰ ਆ, ਉਹਨਾਂ ਦੀ ਉਮਰ 37 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ।
ਪੰਜਾਬ ਰਾਜ ਦੇ ਜਿਹੜੇ ਅਨੁਸੂਚਿਤ ਜਾਤੀ ਤੇ ਪਛੜੀ ਸ਼੍ਰੇਣੀ ਦੇ ਜਿਹੜੇ ਉਮੀਦਵਾਰ ਹੈ, ਉਹਨਾਂ ਦੀ ਵੱਧ ਤੋਂ ਵੱਧ ਉਮਰ ਜਿਹੜੀ 42 ਸਾਲ ਹੋਣੀ ਚਾਹੀਦੀ ਹੈ। ਰਾਜ ਤੇ ਕੇਂਦਰੀ ਸਰਕਾਰ ਦੇ ਜਿਹੜੇ ਕਰਮਚਾਰੀ ਹੈ, ਉਹਨਾਂ ਦੀ ਜਿਹੜੀ ਉਮਰ ਦੀ ਉੱਪਰਲੀ ਸੀਮਾ 'ਚ ਛੋਟ ਜਿਹੜੀ ਹੈਗੀ ਉਹ 45 ਸਾਲ ਤੱਕ ਹੋਊਗੀ। ਇਸ ਤੋਂ ਇਲਾਵਾ ਜਿਹੜੇ ਸਾਬਕਾ ਫੌਜੀ ਹੁੰਦੇ ਆ, ਉਹਨਾਂ ਦੇ ਜਿਹੜੇ Punjab Recruitment of Ex Serviceman Rule 1982 ਆ, ਉਹਦੇ ਅਨੁਸਾਰ ਜਿਹੜੀ ਉਹਨਾਂ ਦੀ ਕੁੱਲ ਉਮਰ ਹੁੰਦੀ ਆ, ਉਹਦੇ ਵਿੱਚ ਉਹਨਾਂ ਦੀ ਜਿਹੜੀ ਸਰਵਿਸ ਦਾ ਟਾਈਮ ਹੁੰਦਾ ਉਹ ਕੱਢ ਕੇ ਤੇ ਉੱਪਰ ਉਹਨਾਂ ਨੂੰ 3 ਸਾਲ ਦੀ ਛੋਟ ਦਿੱਤੀ ਜਾਂਦੀ ਹੈਗੀ। ਤੇ ਜਿਹੜੇ ਦਿਵਿਆਂਗ ਉਮੀਦਵਾਰ ਹੈ, ਉਹਨਾਂ ਨੂੰ 10 ਸਾਲ ਦੀ ਜਿਹੜੀ ਹੈਗੀ ਹੈ ਛੋਟ ਦਿੰਦੇ ਹੋਏ ਜਿਹੜੀ ਉਹਨਾਂ ਦੀ ਵੱਧ ਤੋਂ ਵੱਧ ਉਮਰ ਹੈ 47 ਸਾਲ ਤੱਕ ਹੋਣੀ ਚਾਹੀਦੀ ਹੈ। ਫੀਸ ਦੀ ਗੱਲ ਕਰੀਏ ਤਾਂ ਜਿਹੜੀ ਜਨਰਲ ਕੈਟਾਗਰੀ ਹੋ ਗਏ, ਸੁਤੰਤਰਤਾ ਸੰਗਰਾਮੀ ਤੇ ਖਿਡਾਰੀ ਹੋ ਗਏ, ਇਹਨਾਂ ਦੀ ਜਿਹੜੀ ਫੀਸ ਆ ਉਹ 1000 ਰੁਪਇਆ ਹੋਊਗੀ। ਜਿਹੜੇ SC, BC, ਆਰਥਿਕ ਤੌਰ ਤੇ ਕਮਜ਼ੋਰ, ਇਕਨੋਮਿਕਲ ਵੀਕਰ ਸੈਕਸ਼ਨ ਹੈ, ਉਹਨਾਂ ਦੀ 250 ਰੁਪਏ ਹੈਗੀ। ਸਾਬਕਾ ਫੌਜੀ ਤੇ ਉਹਨਾਂ ਦੇ ਜਿਹੜੇ ਆਸ਼ਰਿਤ ਆ, ਉਹਨਾਂ ਦੀ 200 ਰੁਪਏ ਆ ਤੇ ਜਿਹੜੇ ਫਿਜ਼ੀਕਲ ਹੈਂਡੀਕੈਪਟ ਆ, ਉਹਨਾਂ ਦੀ 500 ਰੁਪਇਆ ਜਿਹੜੀ ਹੈਗੀ ਹੈ ਫੀਸ ਹੋਊਗੀ। ਅੱਗੇ ਆਪਾਂ ਗੱਲ ਕਰਾਂਗੇ ਇਹਨਾਂ ਅਸਾਮੀਆਂ ਨੂੰ ਅਪਲਾਈ ਕਰਨ ਦੀ ਵਿਧੀ। ਇਹਨਾਂ ਨੂੰ ਜਿਹੜਾ ਅਪਲਾਈ ਕਰਨ ਲਈ ਜਿਹੜੀ ਬੋਰਡ ਦੀ ਵੈਬਸਾਈਟ ਹੈਗੀ sssb.punjab.gov.in ਤੇ ਜਿਹੜਾ ਹੈਗਾ ਆਨਲਾਈਨ ਐਪਲੀਕੇਸ਼ਨਸ ਤੁਸੀਂ 1 ਜੁਲਾਈ ਤੋਂ ਲੈ ਕੇ 21 ਜੁਲਾਈ ਦੇ ਸ਼ਾਮ 5 ਵਜੇ ਤੱਕ ਜਿਹੜਾ ਅਪਲਾਈ ਕਰ ਸਕਦੇ ਹੋ। ਇਹਦੇ ਲਈ ਜੇ ਤੁਸੀਂ ਇਹ ਤਿੰਨ ਅਸਾਮੀ ਹੈ, ਜੇ ਤੁਸੀਂ ਇੱਕ ਤੋਂ ਜ਼ਿਆਦਾ ਅਸਾਮੀਆਂ ਲਈ ਅਪਲਾਈ ਕਰਨਾ ਤਾਂ ਤੁਹਾਨੂੰ ਉਹ ਜਿਹੜੇ ਹੈਗੇ ਆ ਹਰ ਇੱਕ ਅਸਾਮੀ ਲਈ ਅਲੱਗ-ਅਲੱਗ ਜਿਹੜਾ ਫਾਰਮ ਫਿਲ ਕਰਨਾ ਪਊਗਾ ਤੇ ਉਹਦੀ ਜਿਹੜੀ ਫੀਸ ਹੈ ਉਹ ਵੀ ਜਿਹੜੀ ਹੈਗੀ ਹੈ ਅਲੱਗ-ਅਲੱਗ ਭਰਨੀ ਪਊਗੀ। ਤੇ ਇਹਦੇ ਲਈ ਅਪਲਾਈ ਕਰਨ ਲਈ ਜਿਹੜਾ ਹੈਗਾ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਆਪਣੀ ਜਿਹੜੀ ਜਾਣਕਾਰੀ ਭਰ ਕੇ ਇੱਕ ਯੂਜ਼ਰ ਨੇਮ ਜਨਰੇਟ ਕਰਨਾ ਪੈਂਦਾ। ਉਸ ਤੋਂ ਬਾਅਦ ਤੁਸੀਂ ਸਟੈਪ ਬਾਈ ਸਟੈਪ ਆਪਣਾ ਜਿਹੜਾ ਹੈਗਾ ਆਨਲਾਈਨ ਅਪਲਾਈ ਕਰ ਸਕਦੇ ਹੋ। ਜੇ ਆਪਾਂ ਇਹਨਾਂ ਐਗਜ਼ਾਮ ਦੇ ਆਪਾਂ ਸਿਲੇਬਸ ਦੀ ਗੱਲ ਕਰੀਏ ਤਾਂ ਜਿਹੜਾ ਹੈਗਾ ਨਾਇਬ ਤਹਿਸੀਲਦਾਰ ਵਾਸਤੇ ਜਿਹੜਾ ਹੈਗਾ ਗਾ, ਉਹਦੇ ਲਈ ਜਿਹੜਾ MCQ ਹੋਊਗਾ, ਜਿਹੜਾ ਪੇਪਰ ਹੋਊਗਾ, ਜਿਹੜਾ ਐਗਜ਼ਾਮ ਦੀ ਡਿਊਰੇਸ਼ਨ ਹੈ ਉਹ 2 ਘੰਟਿਆਂ ਦੀ ਰਹੂਗੀ। ਟੌਪਿਕ ਜਿਹੜੇ ਆਉਣਗੇ, ਇਹ 'ਚ ਜਨਰਲ ਨੌਲੇਜ ਆ ਗਿਆ, ਕਰੰਟ ਅਫੇਅਰ ਆ ਗਿਆ, ਪੰਜਾਬ ਹਿਸਟਰੀ ਆ ਗਿਆ, ਕਲਚਰ ਆ ਗਿਆ, ਲੌਜੀਕਲ ਰੀਜ਼ਨਿੰਗ ਅਤੇ ਮੈਂਟਲ ਅਬਿਲਿਟੀ ਆ ਗਿਆ, ਪੰਜਾਬੀ, ਇੰਗਲਿਸ਼ ਤੇ ICT ਆ ਗਿਆ। ਕੁੱਲ ਜਿਹੜੇ ਇਸ ਪੇਪਰ ਦੇ ਕੁਐਸਚਨ ਆ ਉਹ 120 ਕੁਐਸਚਨ ਹੋਣਗੇ। ਹਰ ਇੱਕ ਜਿਹੜਾ ਸਵਾਲ ਆ ਉਹਦਾ ਇੱਕ ਨੰਬਰ ਮਿਲੂਗਾ। ਤੇ ਇਹਦੇ ਵਿੱਚ ਜਿਹੜਾ ਹੈਗਾ ਗਾ ਨੈਗੇਟਿਵ ਮਾਰਕਿੰਗ ਹੋਊਗੀ 0.25, ਮਤਲਬ ਜੇ ਤੁਹਾਡਾ ਕੋਈ ਇੱਕ ਕੁਐਸਚਨ ਗਲਤ ਹੁੰਦਾ ਤਾਂ ਉਹਦੇ 1/4 ਮਾਰਕਸ ਕੱਟੇ ਜਾਣਗੇ। ਇੰਸਪੈਕਟਰ ਆਡਿਟ ਦੀ ਗੱਲ ਕਰੀਏ, ਉਹਦੇ ਸਿਲੇਬਸ ਦੇ ਵਿੱਚ ਜਿਹੜੇ ਹੈਗੇ 40 ਕੁਐਸਚਨ ਜਿਹੜੇ ਹੈਗੇ ਆ ਉਹ general knowledge, current affair, Punjab history, culture, logical reasoning, mental ability, Punjabi, English ਤੇ ICT ਦੇ ਹੋਣਗੇ। ਤੇ ਜਿਹੜੇ 80 ਕੁਐਸਚਨ ਹੈਗੇ ਆ ਉਹ ਜਿਹੜਾ ਰਿਲੇਟਡ ਹੈਗਾ ਗਾ ਸਬਜੈਕਟ ਹੈ ਜਿਹੜਾ ਸਿਲੇਬਸ ਦਾ, ਉਹਦੇ ਅਨੁਸਾਰ ਹੋਣਗੇ। ਇਸ ਤੋਂ ਇਲਾਵਾ ਜਿਹੜਾ ਹੈਗਾ ਤੁਸੀਂ ਐਡਵਰਟਾਈਜ਼ਮੈਂਟ 'ਚ ਜਿਹੜਾ ਹੈਗਾ ਸਿਲੇਬਸ ਡਿਟੇਲ ਦੇ ਵਿੱਚ ਵੀ ਉਹ ਪੜ੍ਹ ਸਕਦੇ ਹੋ। ਉਮੀਦ ਕਰਦਾ ਤੁਹਾਨੂੰ ਜੇ ਜਾਣਕਾਰੀ ਵਧੀਆ ਲੱਗੀ ਹੋਊਗੀ। ਕਿਸੇ ਵੀ ਟਾਈਪ ਦਾ ਤੁਹਾਡੇ ਕੋਲ ਕੋਈ ਸੁਝਾਅ ਹੈਗਾ ਤਾਂ ਤੁਸੀਂ ਉਹ ਸੁਝਾਅ ਵੀ ਕਮੈਂਟ ਦੇ ਰਾਹੀਂ ਦੇ ਸਕਦੇ ਹੋ। ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।